ਅਦਨਾਲਾ ਦੇ ਬਾਬੇ ਦੀ ਕੁੱਲੀ ਵਾਲੇ ਰੋੜ ਤੇ ਸ਼ਰੀਆਮ ਗੁੰਡਾਗਰਦੀ ਦੇਖਣ ਨੂੰ ਮਿਲਿਆ ਜਿੱਥੇ ਇੱਕ ਮਿਨੀ ਬੱਸ ਡਰਾਈਵਰ ਤੇ ਕੰਡਕਟਰ ਵੱਲੋਂ ਸ਼ਰੀਆਮ ਪਿਸਤੌਲ ਤੇ ਸਰੀਆਂ ਲੈ ਕੇ ਗੁੰਡਾਗਰਦੀ ਕੀਤੀ ਗਈ ਹੈ ਈ ਰਿਕਸ਼ਾ ਨੂੰ ਰੋਕ ਕੇ ਬੱਸ ਡਰਾਈਵਰ ਤੇ ਕੰਡਕਟਰ ਵੱਲੋਂ ਉਸਦੀ ਮਾਰਕੁੱਟ ਕੀਤੀ ਗਈ ਹੈ ਤੇ ਗਾਲੀ ਗਲੋਚ ਕੀਤੀ ਗਈ ਹੈ ਇਸ ਬਾਬਤ ਜਦੋਂ ਪੀੜਤ ਦੇ ਪਰਿਵਾਰ ਵੱਲੋਂ ਬੱਸ ਡਰਾਈਵਰ ਨਾਲ ਮਾਰਕੁੱਟ ਦਾ ਕਾਰਨ ਜਾਣਨਾ ਚਾਹਿਆ ਤਾਂ ਬੱਸ ਡਰਾਈਵਰ ਤੇ ਕੰਡਕਟਰ ਵੱਲੋਂ ਪਿਸਤੌਲ ਤੇ ਸਰੀਆ ਕੱਢ ਕੇ ਗੁੰਡਾਗਰਦੀ ਕੀਤੀ ਗਈ ਧਮਕਾਇਆ ਗਿਆ ਮੌਕੇ ਦੀ ਵੀਡੀਓ ਵੀ ਸਾਹਮਣੇ ਆਈ ਹੈ ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਹੱਥ ਦੇ ਵਿੱਚ ਸ਼੍ਰੀਆਮ ਪਿਸਤੌਲ ਲੈ ਕੇ ਬੱਸ ਚਾਲਕ ਧਮਕਾਇਆ ਦਿੰਦਾ ਨਜ਼ਰ ਆ ਰਿਹਾ ਉਧਰ ਈ ਰਿਕਸ਼ਾ ਚਾਲਕ ਨੇ ਪੁਲਿਸ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ ਸਬੰਧੀ ਥਾਣਾ ਜ਼ਰਾਲਾ ਦੇ ਐਸਐਚਓ ਸਤਪਾਲ ਸਿੰਘ ਨੇ ਦੱਸਿਆ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਵੀ ਵੀਡੀਓ ਸਾਹਮਣੇ ਆਈ ਹੈ ਉਸ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਾਂਚ ਉਪਰੰਤ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਮੇਰਾ ਨਾਮ ਲਾਪਰੀ ਸਿੰਘ ਆ ਮਾ ਪਿੰਡ ਚੱਕੋਂ ਲਾਲਵਲੇ ਤੋਂ ਰਹਿਣਾ ਕੀ ਗੱਲ ਬਾਤ ਹੋਈਏ ਮਕਾਨ ਦੀਆਂ ਸਵਾਰੀਆਂ ਖੜਨੀਆਂ ਹਾਂ ਤੇ ਬੱਸ ਆਣੇ ਮੈਨੂੰ ਘੇਰਾ ਘੇਰਿਆ ਤੇ ਕੁੱਟਿਆ ਮਾਰਿਆ ਮੈਨੂੰ ਕੀ ਕਹਿੰਦਾ ਹੈ ਆਂਦਾ ਤੂੰ ਮੇਰੀਆਂ ਸਵਾਰੀਆਂ ਭਾਈਆਂ ਤੇ ਮੈਂ ਉਹਨੂੰ ਇਹ ਗੱਲ ਆਖੀ ਮੈਂ ਵੀ ਸਪੈਸ਼ਲ ਕੀਤੀ ਉਹਨਾਂ ਸਵਾਰੀਆਂ ਮਕਾਨ ਦੀਆਂ ਤੇ ਮੈਂ ਛੱਡ ਕੇ ਆਉਣੀਆਂ ਹਾਂ। ਹਾਂਜੀ। ਮੈਂ ਬਹੁਤੀ ਗੱਲ ਮੈਂ ਤਾਰ ਦਿੰਨਾ। ਪਰ ਮੈਂ ਸਵਾਰੀਆਂ ਤਾਰਤੀਆਂ। ਉਹਨਾਂ ਮੈਨੂੰ ਕੁੱਟਿਆ ਮਾਰਿਆ। ਤੇ ਬਾਦਾਂ ਜਦੋਂ ਆਏ ਆ ਕਈ ਪੁੱਛਿਆ ਆ ਵੀ ਤੁਸੀਂ ਰਾਜੋ ਘੇਰ ਕੇ ਮੈਨੂੰ ਕੁੱਟਿਆ ਦੋਣੀ। ਤੱਗੋ ਪਸਤੌਰ ਕੱਢ ਲਿਆ। ਤੇ ਗੋਲੀਆਂ ਚਲਾਈਆਂ ਇਹਨਾਂ ਨੇ। 20 ਸਾਲ ਕੀਤਾ ਹੈ। ਗੋਲੀਆਂ ਚਲਾਈਆਂ ਨਾ। ਕਿਨੇ ਜਾਣੇ ਸੀ ਉਹ? ਦੋ ਜਾਣੇ ਸੀ। ਦੋ ਜਾਣੇ। ਤੇ ਕੌਣ ਹੈਗੇ ਪਤਾ ਕਰਸੋ? ਡਰਾਈਵ ਦਾ ਨਾਮ ਆ ਠਾਕੁਰ। ਇੱਕ ਨਕਟਰੇ ਨਾਲ ਹਾਂਜੀ ਦੋ ਜਣੇ ਆ ਕਿਹੜੀ ਰੋਡ ਤੇ ਬੱਸ ਚੱਲਦੀ ਕਿਹੜੀ ਪਾਸੇ ਇਹ ਇੰਡੀਆਰ ਵੱਲ ਤੇ ਚੱਲਦੀ ਬੱਸ ਤੇ ਰਹਿਣ ਵਾਲੇ ਉਹ ਫੱਟੇ ਹਾਲ ਦੇ ਆ ਹਾਂਜੀ ਇਹ ਸਰੰਦੀ ਸ਼ਾਕੇ ਨੂੰ ਸਵਾਰੀਆਂ ਭਈਆਂ ਤਾਂ ਹਾਂਜੀ ਤਾਂ ਸਵਾਰੀਆਂ ਭਈਆਂ ਤਾਂ ਕੁੱਟਿਆ ਉਹਨਾਂ ਮਾਰਿਆ ਪਤਾ ਲੱਗਾ ਇਹਦਾ ਨਿੱਜੀ ਕਸਟੋਲ ਹੈ ਕਿਦਾਂ ਉਸ ਨੂੰ ਦਿਖਾ ਦਿੱਤੀ ਹਾਂਜੀ ਦਿਖਾ ਦਿੱਤੀ ਹੈ ਕੀ ਕਹਿੰਦੇ ਪੁਲਸ ਵਾਲੇ ਹਾਲੇ ਗੁਕਾਰ ਬਾਈ ਨਹੀਂ ਕੀ ਮੰਗਦਾ ਕੀ ਮੰਗਦਾ ਕਾਰਵਾਈ ਹੋਣੀ ਚਾਹੀਦੀ ਹਾਂਜੀ ਕਾਰਵਾਈ ਹੋਣੀ ਚਾਹੀਦੀ ਜੋ ਬੋਲੇ ਸੋ ਨਰਪਾ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ ਹਾਂਜੀ ਮੇਰਾ ਨਾਮ ਜੈਮਲ ਸਿੰਘ ਚੇਅਰਮੈਨ ਭਗਵਾਨ ਵਾਲਮੀਕੀ ਸ਼ਕਤੀ ਦਲ ਇਹ ਜੀ ਅੱਜ ਅਸੀਂ ਥਾਣਾ ਅਜਨਾਲਾ ਦੇ ਵਿੱਚ ਆਏ ਹਾਂ ਇਹ ਸਾਡਾ ਛੋਟਾ ਪਰੋਣਾ ਸਾਡੀ ਛੋਟੀ ਭੈਣ ਦਾ ਘਰ ਵਾਲਾ ਆ ਇਹ ਬੈਂਟਰੀ ਚਲਾਉਂਦਾ ਸੀ ਔਰ ਕੁਝ バス ਵਾਲਿਆਂ ਨੇ ਇਹਨੂੰ ਰਸਤੇ ਦੇ ਵਿੱਚ ਘੇਰਿਆ ਸੀ ਪਹਿਲੇ ਔਰ ਇਹਨਾਂ ਨੇ ਆਪਣੇ ਇਹਨਾਂ ਦਾ ਰਸਤੇ ਦੇ ਉੱਪਰ ਹੀ ਘਾਰਿਆ ਬਾਈਪਾਸ ਤੇ ਤੇ ਜਦੋਂ ਇਹਨਾਂ ਨੇ ਉਹਨਾਂ ਨੂੰ ਪੁੱਛਿਆ ਤੇ ਉਹ ਦੋ ਜਣੇ ਆਏ ਇੱਕ ਕੋਲ ਸਰਿਆ ਸੀ ਤੇ ਇੱਕ ਕੋਲ ਪਤੌਲ ਸੀ ਉਹਨੇ ਸਿਧਾਨ ਕੇ ਖੱਡਿਆ ਔਰ ਗੋਲੀਆਂ ਚਲਾਈਆਂ ਲੇਕਿਨ ਗੋਲੀਆਂ ਜਿੱਗੀਆਂ ਉਹਦੇ ਵਿੱਚ ਅੜ ਗਈਆਂ ਔਰ ਉਹ ਨਹੀਂ ਚਲੀਆਂ ਮੌਕੇ ਤੇ ਜੇਕਰ ਤਰਸਾ ਉਹ ਗੋਲੀ ਚੱਲ ਜਾਂਦੀ ਆ ਤੇ ਅੱਜ ਉਹਤੇ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ ਉਹਦੀ ਆਲਰੇਡੀ ਵੀਡੀਓ ਵੀ ਬਣੀ ਪਈ ਆ ਜਿਹੜੀ ਅਸੀਂ ਕਿ ਡੀਆਈ ਸਾਹਿਬ ਨੂੰ ਔਰ ਐਸਐਸ ਸਾਹਿਬ ਨੂੰ ਸੈਂਡ ਕਰ ਚੁੱਕੇ ਆ ਲੇਕਿਨ ਅਸੀਂ 3 ਵਜੇ ਧਿਆਨ ਕੇ ਵੇਟ ਕਰ ਰਹੇ ਹਜੇ ਤੱਕ ਐਸਐਚਓ ਸਾਹਿਬ ਨਹੀਂ ਆਏ ਔਰ ਕੋਈ ਵੀ ਕਾਰਵਾਈ ਨਹੀਂ ਹੋਈ ਵੀਡੀਓ ਦੇ ਵਿੱਚ ਕੀ ਹੈ ਉਹਦੇ ਵਿੱਚ ਦੇਖੋ ਜੀ ਉਹ ਸ਼ਰਿਆਮੀ ਪਿਸਤੌਲ ਕੱਢਿਆ ਰੋ ਥੱਲੇ ਨੂੰ ਉਹ ਕੱਢ ਰਿਹਾ ਕੇ ਗੋਲੀ ੜੀ ਪਈ ਆ ਚਲਾ ਰਿਹਾ ਆ ਲੇਕਿਨ ਉਹ ਚੱਲ ਨਹੀਂ ਰਿਹਾ ਝਗੜੇ ਦਾ ਮਾਮਲਾ ਕੀ ਕਿਸ ਤਰ੍ਹਾਂ ਦਾ ਝਗੜਾ ਝਗੜਾ ਜੀ ਬੱਸ ਸਵਾਰੀਆਂ ਤੋਂ ਗੱਲ ਦੇ ਕੋਈ ਏਡੀ ਵੱਡੀ ਨਹੀਂ ਪਰ ਉਹਨਾਂ ਨੇ ਦੇਖੋ ਇੱਕ ਬਾਸਾਂ ਦੇ ਵਿੱਚ ਪਿਸਤੌਲ ਰੱਖਣੀ ਕੋਈ ਚੰਗੀ ਗੱਲ ਨਹੀਂ ਹੈਗੀ ਇਹ ਤੇ ਕੋਈ ਗੈਂਗਸਟਰਾਂ ਗੈਂਗਸਟਰ ਥੋੜੀ ਆਪਾਂ ਕਿ ਗੈਂਗਸਟਰਾਂ ਵਾਂਗੂ ਆਪਾਂ ਪਿਸਤੌਲ ਲਈ ਫਿਰਦੇ ਆ ਸਵਾਰੀਆਂ ਟਰਾਉਣੇ ਆ ਚਲੋ ਇਹਨਾਂ ਨਾਲ ਪਿਆਰ ਨਾਲ ਗੱਲ ਕਰ ਸਕਦੇ ਪਰ ਲੇਕਿਨ ਉਹਨਾਂ ਨੇ ਬਹੁ ਮਾੜੀ ਘਟਨਾ ਹੈ ਇਸ ਕਰਕੇ ਅਸੀਂ ਪੁਲਿਸ ਨੂੰ ਦਿੱਤੀ ਆ ਅਸੀਂ ਇਹਦਾ ਸੀਏਡੀ ਸੀਏਡੀ ਨੂੰ ਨੋਟ ਕਰਾ ਚੁੱਕੇ ਆ ਡੀਆਈ ਸਾਹਿਬ ਨੂੰ ਵੀ ਦੱਸ ਚੁੱਕੇ ਆ ਔਰ ਇਸਤੇ ਕਾਰਵਾਈ ਦੀ ਮੰਗ ਕਰਦੇ ਆ ਕਿ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਦੇ